ਪਹਿਲਾ ਹੈ ਪ੍ਰੇਮ, ਦੂਸਰਾ ਆਨੰਦ, ਤੀਸਰਾ ਹੈ ਸ਼ਾਂਤੀ। ਪਰਮੇਸ਼ਵਰ ਇਜ਼ਰਾਈਲੀਆਂ ਨੂੰ ਕਹਿ ਰਹੇ ਆ, ਜੇ ਤੁਸੀਂ ਸ਼ਾਂਤੀ ਨਾਲ ਰਹਿਣਾ ਹੈ ਤਾਂ, ਜੇ ਤੁਸੀਂ ਮਿਲ ਕੇ ਰਹਿਣਾ ਹੈ ਤਾਂ, ਜੇ ਚਾਹੁੰਦੇ ਹੋ ਦੁਸ਼ਮਣਾਂ ਦਾ ਡਰ ਨਾ ਹੋਵੇ ਜੋ ਤੁਹਾਡੇ ਕੋਲ ਹੈ, ਜੇ ਉਹਦਾ ਤੁਸੀਂ ਆਨੰਦ ਮਾਣਨਾ ਚਾਹੁੰਦੇ ਹੋ, ਅਮਾਲੇਕ ਨਾਮ ਦੇ ਜੋ ਲੁਟੇਰੇ ਆ, ਚੋਰ ਆ, ਹਥਿਆਰੇ ਆ, ਉਹਨਾਂ ਨੂੰ ਤੂੰ ਨਾਸ਼ ਕਰਨਾ ਹੈ। ਜਦ ਤੱਕ ਉਹ ਜਿਉਂਦੇ ਰਹਿਣਗੇ ਉਦੋਂ ਤੱਕ ਤੁਹਾਡੇ ਵਿੱਚ ਸ਼ਾਂਤੀ ਨਹੀਂ ਰਵੇਗੀ। ਉਹਨਾਂ ਦੀ ਇਹ ਇੱਕ ਆਦਤ ਆ, ਉਹ ਲੁੱਕ ਕੇ ਹਮਲਾ ਕਰਦੇ ਆ। ਉਹਨਾਂ ਦਾ ਸੋਚਣਾ ਇਹ ਆ ਕਿ ਸ਼ਾਂਤੀ ਭੰਗ ਕਰਨੀ ਆ। ਉਹਨਾਂ ਦੀ ਰੀਤ ਇਹ ਆ ਕਿ ਉਹ ਅਚਾਨਕ ਹਮਲਾ ਕਰਦੇ ਆ। ਮੈਨੂੰ ਹਜੇ ਤੱਕ ਯਾਦ ਆ, ਯੈਸ, ਅਮਾਲੇਕੀ ਲੋਕ ਪਰਮੇਸ਼ਵਰ ਦੇ ਮਨ ਦੇ ਵਿੱਚ ਕੌੜੀ ਯਾਦ ਬਣ ਕੇ ਰਹਿ ਗਏ ਆ। ਹਾਂ, ਅਮਾਲੇਕੀਆਂ ਦੇ ਬਾਰੇ ਜਦੋਂ ਵੀ ਪਰਮੇਸ਼ਵਰ ਸੋਚਦੇ ਆ, ਹਾਂ, ਪਰਮੇਸ਼ਵਰ ਨੂੰ ਕੌੜੀ ਯਾਦ ਆਉਂਦੀ ਆ, ਇੱਕ ਬੁਰੀ ਯਾਦ ਆਉਂਦੀ ਆ। ਉਹਨਾਂ ਨੇ ਕਿੰਨੀ ਦੁਸ਼ਟਤਾ ਦਾ ਵਿਵਹਾਰ ਕੀਤਾ, ਕਿੰਨੀ ਨੀਚਤਾ ਦਾ ਵਿਵਹਾਰ ਕੀਤਾ ਅਤੇ ਕਿੰਨਾ ਬੁਰਾ ਵਿਵਹਾਰ ਕਰ ਰਹੇ ਆ। ਇਹੀ ਪਰਮੇਸ਼ਵਰ ਦੇ ਮਨ 'ਚ ਉਹਨਾਂ ਦੇ ਲਈ ਯਾਦਗਾਰ ਆ। ਬਾਈਬਲ ਦੇ ਵਿੱਚ ਮਹਾਨ ਧਰਮੀ ਵਿਅਕਤੀ ਨੂੰ ਵੇਖਦੇ ਹਾਂ। ਉਹ ਬੜਾ ਪਵਿੱਤਰ ਸੀ। ਐਸਾ ਮਹਾਨ ਅਤੇ ਧਰਮੀ ਵਿਅਕਤੀ ਜਾਣਬੁੱਝ ਕੇ ਭਿਆਨਕ ਪਾਪ ਦੇ ਵਿੱਚ ਫਸ ਗਿਆ। ਜਦੋਂ ਐਸਾ ਪਾਪ ਕੀਤਾ ਤਾਂ ਪਰਮੇਸ਼ਵਰ ਨੇ ਵੇਖਿਆ ਇਹ ਕਿੰਨੇ ਪਾਪਮਈ ਕੰਮ ਦੇ ਵਿੱਚ ਆ।
ਇਹਨੇ ਕਿੰਨੀ ਦੁਸ਼ਟਤਾ ਕੀਤੀ ਆ, ਇਹਨੇ ਕਿੰਨਾ ਬੁਰਾ ਕੰਮ ਕੀਤਾ ਹੈ। ਇਸ ਤਰ੍ਹਾਂ ਪਰਮੇਸ਼ਵਰ ਨੇ ਆਪਣੇ ਮਨ 'ਚ ਸੋਚਿਆ, ਇਹ ਵਿਅਕਤੀ ਪਾਪ ਕਰਕੇ, ਗਲਤੀ ਕਰਕੇ ਉਸ ਤੋਂ ਬਾਅਦ ਮਾਫੀ ਮੰਗਦਾ ਤਾਂ ਚੰਗਾ ਹੁੰਦਾ, ਪਸ਼ਚਾਤਾਪ ਕਰਦਾ ਤਾਂ ਚੰਗਾ ਹੁੰਦਾ, ਪੈਰਾਂ ਨੂੰ ਫੜ ਕੇ ਮਾਫੀ ਮੰਗਦਾ ਤਾਂ ਚੰਗਾ ਹੁੰਦਾ। ਇਸ ਨੇ ਪਾਪ ਕਰਕੇ ਪਸ਼ਚਾਤਾਪ ਕਰਨ ਦੇ ਬਦਲੇ ਇਸ ਵਿਅਕਤੀ ਨੇ ਕੀ ਕੀਤਾ ਤੁਸੀਂ ਜਾਣਦੇ ਹੋ? ਉਸ ਪਾਪ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਭਾਈ ਵੀ ਹੋ ਸਕਦੇ ਆ, ਭੈਣਾਂ ਵੀ ਹੋ ਸਕਦੀਆਂ ਹੈ। ਭੈਣੋ ਤੇ ਭਰਾਓ, ਤੁਸੀਂ ਆਤਮਿਕ ਭੈਣ ਜਾਂ ਭਾਈ ਹੋਣ ਕਰਕੇ ਤੁਸੀਂ ਗਲਤੀ ਕਰ ਰਹੇ ਹੋ, ਪਰਮੇਸ਼ਵਰ ਵੇਖ ਰਹੇ ਆ। ਕੀ ਆ ਕਿ ਇਹ ਜਾਣਬੁੱਝ ਕੇ ਗਲਤੀ ਕਰ ਰਿਹਾ ਹੈ, ਜਾਣਬੁੱਝ ਕੇ ਚਿੱਕੜ 'ਚ ਡਿੱਗ ਰਿਹਾ ਹੈ, ਸਭ ਕੁਝ ਜਾਣਦੇ ਹੋਏ ਵੀ ਜੀਵਨ ਨੂੰ ਬਰਬਾਦ ਕਰ ਰਹੀ ਆ, ਜ਼ਿੰਦਗੀ ਨਾਸ਼ ਕਰ ਰਹੀ ਆ, ਉਸ ਪਾਪਮਈ ਕੰਮ ਨੂੰ ਜੀਵਨ 'ਚ ਜਗ੍ਹਾ ਦੇ ਰਹੇ ਆ, ਪਾਪਮਈ ਦਲਦਲ 'ਚ ਫਸ ਰਹੀ ਆ। ਅਤੇ ਜਦੋਂ ਪਰਮੇਸ਼ਵਰ ਤੁਹਾਨੂੰ ਵੇਖਦਾ ਹੈ ਅਤੇ ਇਸ ਤਰ੍ਹਾਂ ਸੋਚਦਾ ਹੈ, ਇਹ ਠੀਕ ਨਹੀਂ ਆ ਪਿਆਰਿਓ, ਚੰਗਾ ਨਹੀਂ ਆ। ਉਹ ਮਹਾਨ ਰਾਜਾ ਸੀ, ਪਵਿੱਤਰ ਸੀ, ਧਰਮੀ ਸੀ, ਇੱਕ ਰਾਜਾ ਵੀ ਸੀ, ਪ੍ਰਾਰਥਨਾ ਕਰਨ ਵਾਲਾ ਵੀ ਸੀ, ਮਹਾਨ ਅਗੁਆ ਵੀ ਸੀ, ਲੜਾਈ ਦੇ ਵਿੱਚ ਮਾਹਰ ਵੀ ਸੀ, ਜ਼ਬੂਰ ਲਿਖਦਾ ਸੀ, ਚੰਗਾ ਮਿੱਤਰ ਵੀ ਸੀ, ਬੜਾ ਦੀਨ ਵੀ ਸੀ। ਹਰ ਪਾਸਿਓਂ ਹਰ ਗੱਲ 'ਚ ਉਹ ਮਾਹਰ ਸੀ। ਪਰ ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਉਹਨੇ ਆਪਣੇ ਜੀਵਨ 'ਚ ਪਾਪ ਕੀਤਾ। ਉਹਦੇ ਪਾਪ ਕਰਨ ਦਾ ਕਾਰਨ ਇਹ ਸੀ ਕਿ ਉਹ ਆਪਣੀਆਂ ਅੱਖਾਂ ਤੇ ਕੰਟਰੋਲ ਨਾ ਕਰ ਪਾਇਆ। ਲਿਖਿਆ, ਸ਼ਾਮ ਦੇ ਸਮੇਂ ਆਪਣੇ ਭਵਨ ਦੀ ਛੱਤ ਤੇ ਗਿਆ ਅਤੇ ਉੱਥੇ ਟਹਿਲ ਰਿਹਾ ਸੀ। ਤਦ ਉਸ ਨੂੰ ਇੱਕ ਔਰਤ ਨਹਾਉਂਦੀ ਹੋਈ ਦਿਖਾਈ ਦਿੱਤੀ। ਇਸ ਗੱਲ ਤੇ ਗੌਰ ਕਰਿਓ, ਅਣਜਾਣੇ 'ਚ ਯਾਨੀ ਸੋਚਿਆ ਵੀ ਨਾ ਹੋਵੇ, ਦੇਖਣਾ ਅਲੱਗ ਗੱਲ ਆ। ਤੁਸੀਂ ਟੀਵੀ ਵੇਖ ਰਹੇ ਹੋ, ਤੁਹਾਡੇ ਸੋਚੇ ਬਿਨਾਂ ਅਸ਼ਲੀਲ ਦ੍ਰਿਸ਼ ਅੱਗੇ ਆ ਸਕਦਾ ਹੈ। ਸੈੱਲ ਫੋਨ ਤੇ ਤੁਸੀਂ ਵਚਨ ਸੁਣਨ ਦੇ ਲਈ ਯੂਟਿਊਬ ਓਪਨ ਕਰਦੇ ਹੋ ਤਾਂ ਜਾਂ ਸੋਸ਼ਲ ਮੀਡੀਆ ਓਪਨ ਕਰਨ ਤੇ ਤੁਸੀਂ ਵਚਨ ਸੁਣਨ ਦੇ ਲਈ ਓਪਨ ਕੀਤੀ, ਅਚਾਨਕ ਅਸ਼ਲੀਲ ਦ੍ਰਿਸ਼ ਆ ਗਿਆ, ਅਚਾਨਕ ਕੋਈ ਐਡ ਆ ਸਕਦੀ ਆ। ਇਸ ਤਰ੍ਹਾਂ ਜੇ ਆ ਜਾਂਦਾ ਹੈ ਤਾਂ ਉਸ ਨੂੰ ਕਲੋਜ਼ ਕਰਨਾ ਸਾਡਾ ਕੰਮ ਆ। ਇਸ ਤਰ੍ਹਾਂ ਨਾ ਹੋ ਕੇ ਜੇ ਤੁਸੀਂ ਉਸ ਨੂੰ ਬਾਰ-ਬਾਰ ਵੇਖ ਰਹੇ ਹੋ ਤਾਂ ਇਹਦਾ ਮਤਲਬ ਤੁਹਾਡੀਆਂ ਅੱਖਾਂ ਤੇ ਕੋਈ ਵੀ ਕੰਟਰੋਲ ਨਹੀਂ ਆ। ਅਚਾਨਕ ਕੋਈ ਅਸ਼ਲੀਲ ਦ੍ਰਿਸ਼ ਤੁਹਾਡੇ ਸਾਹਮਣੇ ਆ ਸਕਦਾ ਹੈ, ਤੁਹਾਨੂੰ ਵਿਖਾਈ ਦੇ ਸਕਦਾ ਹੈ, ਸਾਹਮਣੇ ਆ ਸਕਦਾ ਹੈ। ਅਚਾਨਕ ਕੋਈ ਸੁੰਦਰ ਲੜਕਾ ਜਾਂ ਲੜਕੀ ਤੁਹਾਡੇ ਸਾਹਮਣੇ ਆ ਸਕਦੀ ਆ। ਅਚਾਨਕ ਤੁਸੀਂ ਦੇਖਿਆ ਵੀ ਹੋਏਗਾ, ਅਚਾਨਕ ਤੁਹਾਡਾ ਵੇਖਣਾ ਗਲਤ ਨਹੀਂ ਆ, ਪਰ ਇੱਕ ਵਾਰ ਵੇਖਣ ਤੋਂ ਬਾਅਦ ਦੁਬਾਰਾ ਵੇਖਣਾ ਬਸ ਇਹੀ ਗਲਤ ਆ। ਬੱਸ ਅੱਡੇ ਤੇ ਜਦੋਂ ਬੱਸ ਦਾ ਇੰਤਜ਼ਾਰ ਕਰਦੇ ਹੋ, ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਜਾਂ ਕਿਸੇ ਵੀ ਜਗ੍ਹਾ ਤੇ ਤੁਸੀਂ ਜਾਂਦੇ ਹੋ, ਕੋਈ ਲੜਕਾ ਦਿਖਾਈ ਦਿੰਦਾ ਹੈ ਜਾਂ ਕੋਈ ਲੜਕੀ ਸਾਹਮਣੇ ਆ ਸਕਦੀ ਆ।
ਅਣਜਾਣੇ 'ਚ ਵੇਖ ਲਿਆ, ਸਿਰ ਥੱਲੇ ਕਰ ਲਿਆ, ਪਰ ਦੂਸਰੀ ਵਾਰ ਜੇ ਉਸ ਲੜਕੇ ਨੂੰ ਵੇਖਣ ਦਾ ਮਨ ਕੀਤਾ, ਲੜਕੀ ਨੂੰ ਵੇਖਣ ਦਾ ਮਨ ਕੀਤਾ ਤਾਂ ਫਿਰ ਗਲਤ ਆ। ਮੰਨ ਲਓ ਅਚਾਨਕ ਤੁਹਾਡੇ ਸਾਹਮਣੇ ਕੁਝ ਆ ਗਿਆ, ਪਰ ਉਸ ਨੂੰ ਜੇ ਦੁਬਾਰਾ ਵੇਖਣ ਦੀ ਇੱਛਾ ਹੋਈ ਤਾਂ ਤੁਹਾਨੂੰ ਵੀ ਨਹੀਂ ਪਤਾ ਚੱਲਦਾ ਅਤੇ ਚੈਨਲ ਬਦਲਦੇ ਸਮੇਂ ਅਚਾਨਕ ਕੋਈ ਚੈਨਲ ਆ ਗਿਆ, ਤੁਸੀਂ ਫਿਰ ਤੋਂ ਦੁਬਾਰਾ ਪਿੱਛੇ ਜਾ ਕੇ ਜੇ ਉਸ ਨੂੰ ਵੇਖਦੇ ਹੋ ਤਾਂ ਇਹ ਗਲਤ ਆ। ਪਿਆਰਿਓ, ਬਾਈਬਲ ਦੱਸਦੀ ਆ ਸਰੀਰ ਦਾ ਦੀਵਾ ਅੱਖ ਹੈ। ਜੇ ਤੇਰੀਆਂ ਅੱਖਾਂ ਸਹੀ ਹੈ ਤਾਂ ਤੁਹਾਡਾ ਸਾਰਾ ਸਰੀਰ ਵੀ ਪ੍ਰਕਾਸ਼ਮਾਨ ਹੋਏਗਾ। ਜੇ ਤੁਹਾਡੀਆਂ ਅੱਖਾਂ ਪਵਿੱਤਰ ਹੈ ਤਾਂ ਤੁਹਾਡਾ ਸਰੀਰ ਵੀ ਪਵਿੱਤਰ ਹੋਵੇਗਾ। ਮੇਰੇ ਭੈਣੋ ਅਤੇ ਭਰਾਵੋ, ਅੱਜ ਕਈ ਲੋਕਾਂ ਦੀ ਸਮੱਸਿਆ ਕੀ ਹੈ ਤੁਸੀਂ ਜਾਣਦੇ ਹੋ? ਅੱਖਾਂ 'ਚ ਪਵਿੱਤਰਤਾਈ ਨਹੀਂ ਆ ਅਤੇ ਫਿਰ ਸਰੀਰ ਵੀ ਪਵਿੱਤਰ ਨਹੀਂ ਰਹਿੰਦਾ। ਸਾਡੇ ਵਿੱਚੋਂ ਹਰ ਇੱਕ ਜਣਾ ਕੀ ਚਾਹੁੰਦਾ ਹੈ? ਜ਼ਿੰਦਗੀ ਦੇ ਚਾਰ ਦਿਨ ਪਵਿੱਤਰਤਾਈ ਨਾਲ ਜੀਣਾ, ਇਸ ਤਰ੍ਹਾਂ ਸਾਰੇ ਹੀ ਚਾਹੁੰਦੇ ਆ। ਆਸ ਤਾਂ ਹੈ, ਪਰ ਸਾਡੇ ਵਿੱਚੋਂ ਪਵਿੱਤਰ ਜੀਵਨ ਜੀਣ ਵਾਲੇ ਅੱਜ ਕਿੰਨੇ ਲੋਕ ਆ? ਮੇਰੇ ਭੈਣੋ ਅਤੇ ਭਰਾਵੋ, ਦਾਊਦ ਜਵਾਨ ਸੀ, ਉਹ ਸੋਹਣਾ ਸੀ, ਪਰ ਸੁਣੋ, ਸੋਹਣੇਪਨ ਦਾ ਸਹਾਰਾ ਲੈ ਕੇ ਲੜਕੀਆਂ ਦੇ ਨਾਲ ਬੁਰਾ ਕੰਮ ਕੀਤਾ ਹੋਵੇ, ਅਸੀਂ ਬਿਲਕੁਲ ਨਹੀਂ ਵੇਖਿਆ। ਆਪਣੀ ਜਵਾਨੀ ਦੇ ਵਿੱਚ ਦਾਊਦ ਧਾਰਮਿਕਤਾ ਨੂੰ ਬਚਾ ਸਕਿਆ। ਆਪਣੀ ਜਵਾਨੀ ਦੇ ਵਿੱਚ ਦਾਊਦ ਨੇ ਆਪਣੇ ਸਰੀਰ ਨੂੰ ਬਚਾਇਆ। ਜਵਾਨੀ ਦੇ ਵਿੱਚ ਸੋਹਣੇਪਨ ਦਾ ਸਹਾਰਾ ਲੈ ਕੇ, ਲੜਕੀਆਂ ਦੇ ਪਿੱਛੇ ਪੈ ਕੇ ਪਾਪਮਈ ਕੰਮ ਉਸਨੇ ਬਿਲਕੁਲ ਵੀ ਨਹੀਂ ਕੀਤੇ। ਉਸਨੇ ਆਪਣੇ ਆਪ ਨੂੰ ਬਚਾਇਆ। ਇਸ ਲਈ ਗੌਰ ਕਰਿਓ, ਜਵਾਨੀ 'ਚ ਆਪਣੇ ਸਰੀਰ ਦੀ ਰਾਖੀ ਕਰਕੇ ਅੱਧੀ ਉਮਰ 'ਚ ਹੋਣ ਤੋਂ ਬਾਅਦ ਮੈਨੂੰ ਕੋਈ ਚਿੰਤਾ ਨਹੀਂ ਆ, ਮੈਂ ਕੋਈ ਗਲਤੀ ਨਹੀਂ ਕਰਾਂਗਾ, ਕੋਈ ਪਾਪ ਨਹੀਂ ਕਰਾਂਗਾ, ਪਵਿੱਤਰ ਜੀਵਨ ਜੀਵਾਂਗਾ। ਹੁਣ ਵਿਆਹ ਵੀ ਹੋ ਗਿਆ ਹੈ, ਹੁਣ ਵਿਆਹ ਹੋਣ ਤੋਂ ਬਾਅਦ ਪਾਪ ਕਿਸ ਤਰ੍ਹਾਂ ਕਰਾਂਗਾ? ਜੇ ਇਸ ਤਰ੍ਹਾਂ ਕੋਈ ਸੋਚ ਰਿਹਾ ਹੈ ਤਾਂ ਸਾਵਧਾਨ, ਸ਼ੈਤਾਨ ਤੁਹਾਡੇ ਦੁਆਰਾ ਪਾਪ ਕਰਵਾਉਣ ਦੇ ਲਈ ਤੁਹਾਡੇ ਮਰਨ ਤੱਕ, ਉਹਦੇ ਨਰਕ ਜਾਂਦੇ ਤੱਕ ਉਹ ਆਪਣੀਆਂ ਕੋਸ਼ਿਸ਼ਾਂ ਨੂੰ ਕਦੇ ਵੀ ਨਹੀਂ ਛੱਡੇਗਾ। ਦਾਊਦ ਆਪਣੀ ਜਵਾਨੀ 'ਚ ਬੜਾ ਚੰਗਾ ਸੀ, ਪਰ ਵਿਆਹ ਹੋਣ ਤੋਂ ਬਾਅਦ, ਵਿਆਹ ਹੋਣ ਤੋਂ ਬਾਅਦ ਇੱਕ ਭਿਆਨਕ ਪਾਪ 'ਚ ਉਹ ਡਿੱਗ ਪਿਆ। ਮੈਂ ਇੱਕ ਛੋਟਾ ਜਿਹਾ ਕਾਰਨ ਦੱਸ ਕੇ ਅੱਗੇ ਵਧਣਾ ਚਾਹਾਂਗਾ। ਆਓ ਪੜ੍ਹਦੇ ਹਾਂ ਦੂਸਰਾ ਸ਼ਮੂਏਲ ਛੇਵਾਂ ਅਧਿਆਇ ਵੀਹਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਦਾਊਦ ਆਪਣੇ ਘਰਾਣੇ ਨੂੰ ਆਸ਼ੀਸ਼ ਦੇਣ ਦੇ ਲਈ ਵਾਪਸ ਮੁੜਿਆ ਅਤੇ ਸ਼ਾਉਲ ਦੀ ਬੇਟੀ ਮੀਕਲ ਦਾਊਦ ਨੂੰ ਮਿਲਣ ਲਈ ਆਈ ਅਤੇ ਕਹਿਣ ਲੱਗੀ, ਅੱਜ ਇਜ਼ਰਾਈਲ ਦਾ ਰਾਜਾ ਜਦ ਆਪਣਾ ਸਰੀਰ ਆਪਣੇ ਨੌਕਰਾਂ ਦੀਆਂ ਦਾਸੀਆਂ ਦੇ ਸਾਹਮਣੇ ਐਸਾ ਨੰਗਾ ਕੀਤਾ ਹੋਵੇ ਜਿਵੇਂ ਕਿਸੇ ਲੁੱਚੇ ਨੇ ਆਪਣੇ ਆਪ ਨੂੰ ਨੰਗਾ ਕੀਤਾ ਹੋਵੇ, ਤਦ ਕੀ ਪ੍ਰਤਾਪੀ ਇਜ਼ਰਾਈਲ ਦਾ ਰਾਜਾ ਲੱਗਦਾ ਹੈ। ਦਾਊਦ ਨੇ ਮੀਕਲ ਨੂੰ ਆਖਿਆ, ਯਹੋਵਾ ਜਿਸ ਨੇ ਤੇਰੇ ਪਿਤਾ ਅਤੇ ਬਾਪ ਦਾਦਿਆਂ ਦੇ ਸਾਰੇ ਘਰਾਣੇ ਦੇ ਬਦਲੇ ਮੈਨੂੰ ਚੁਣ ਕੇ ਆਪਣੀ ਪ੍ਰਜਾ ਦਾ ਪ੍ਰਧਾਨ ਹੋਣ ਦੇ ਲਈ ਨਿਯੁਕਤ ਕੀਤਾ ਹੈ, ਉਸ ਦੇ ਸਾਹਮਣੇ ਮੈਂ ਇਸ ਤਰ੍ਹਾਂ ਨੱਚਿਆ ਅਤੇ ਮੈਂ ਯਹੋਵਾ ਦੇ ਸਾਹਮਣੇ ਇਸੇ ਤਰ੍ਹਾਂ ਨੱਚਿਆ ਕਰਾਂਗਾ ਅਤੇ ਮੈਂ ਇਹਦੇ ਤੋਂ ਵੀ ਜ਼ਿਆਦਾ ਹੋਰ ਨੱਚਾਂਗਾ ਅਤੇ ਆਪਣੀ ਨਿਗਾਹ 'ਚ ਨੀਚ ਠਹਿਰਾਂਗਾ। ਅਤੇ ਜਿਨ੍ਹਾਂ ਦਾਸੀਆਂ ਦੀ ਤੂੰ ਗੱਲ ਕੀਤੀ, ਉਹ ਵੀ ਮੇਰਾ ਆਦਰ ਮਾਨ ਕਰਨਗੀਆਂ। ਅਤੇ ਸ਼ਾਉਲ ਦੀ ਬੇਟੀ ਮੀਕਲ ਦੇ ਮਰਨ ਦੇ ਦਿਨਾਂ ਤੱਕ ਕੋਈ ਸੰਤਾਨ ਨਹੀਂ ਹੋਈ। ਮੀਕਲ ਬਾਂਝ ਔਰਤ ਸੀ। ਇੱਥੇ ਅਸੀਂ ਵੇਖਦੇ ਹਾਂ, ਇਸ ਗੱਲ ਤੇ ਅਸੀਂ ਥੋੜਾ ਵਿਚਾਰ ਕਰੀਏ। ਦਾਊਦ ਮੀਕਲ ਨੂੰ ਪਸੰਦ ਕਰਦਾ ਸੀ। ਅਸਲ 'ਚ ਦਾਊਦ ਮੀਕਲ ਨੂੰ ਪਿਆਰ ਕਰਦਾ ਸੀ ਅਤੇ ਮੀਕਲ ਦਾਊਦ ਨੂੰ ਪਿਆਰ ਕਰਦੀ ਸੀ। ਇਹਨਾਂ ਦੋਨਾਂ ਦਾ ਵਿਆਹ ਵੱਡਿਆਂ ਦੁਆਰਾ ਨਿਯੁਕਤ ਕੀਤਾ ਗਿਆ ਵਿਆਹ ਸੀ, ਪਰ ਉਹਨਾਂ ਨੇ ਵਿਆਹ ਤੋਂ ਪਹਿਲਾਂ ਇੱਕ ਦੂਜੇ ਨੂੰ ਪਿਆਰ ਕੀਤਾ ਪਿਆਰ ਕੀਤਾ ਅਤੇ ਵੱਡਿਆਂ ਦੇ ਸਾਹਮਣੇ ਹੀ ਵਿਆਹ ਕੀਤਾ। ਦਾਊਦ ਮੀਕਲ ਨੂੰ ਬੜਾ ਪਿਆਰ ਕਰਦਾ ਸੀ। ਪਤਾ ਨਹੀਂ ਕਿਉਂ ਦਾਊਦ ਨੇ ਮੀਕਲ ਨੂੰ ਨੀਚਾ ਕਰਨਾ ਸ਼ੁਰੂ ਕਰ ਦਿੱਤਾ, ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ, ਉਹਦੇ ਪ੍ਰਤੀ ਗਲਤਫਹਿਮੀਆਂ ਆ ਗਈਆਂ। ਦਾਊਦ ਤਾਂ ਆਪਣੇ ਆਪ ਨੂੰ ਦੀਨ ਕਰਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਨੱਚਦੇ ਹੋਏ ਜਦੋਂ ਪਰਮੇਸ਼ਵਰ ਦੀ ਮਹਿਮਾ ਕਰਦਾ ਸੀ, ਮੇਰਾ ਪਤੀ ਰਾਜਾ ਹੋਣ ਤੇ ਵੀ ਕਿੰਨਾ ਦੀਨ ਹੈ, ਕਿੰਨਾ ਨਮਰ ਹੈ, ਪਰਮੇਸ਼ਵਰ ਦੀ ਹਜ਼ੂਰੀ 'ਚ ਆਪਣੇ ਆਪ ਨੂੰ ਕਿਸ ਤਰ੍ਹਾਂ ਭੁੱਲ ਕੇ ਨਮਰ ਹੋ ਕੇ ਨੱਚ ਕੇ ਆਰਾਧਨਾ ਕਰ ਰਿਹਾ ਹੈ। ਇਹ ਸੋਚ ਕੇ ਦਾਊਦ ਦੀ ਆਤਮਿਕਤਾ ਨੂੰ ਸਮਝਣ ਦੇ ਬਦਲੇ ਦਾਊਦ ਦੀ ਆਤਮਿਕਤਾ ਨੂੰ ਅਤੇ ਉਹਦੇ ਚਰਿੱਤਰ ਨੂੰ ਵੀ ਉਸ ਔਰਤ ਨੇ ਗਲਤ ਸਮਝਿਆ। ਦੋਨਾਂ ਵਿਚਕਾਰ ਕੋਈ ਨਾ ਕੋਈ ਮਨ ਮਿਟਾਵ ਹੋ ਗਿਆ। ਉਹਨਾਂ ਦੋਨਾਂ ਵਿਚਕਾਰ ਦੂਰੀਆਂ ਵੀ ਪੈ ਗਈਆਂ। ਦੂਰੀਆਂ ਵਧੀਆਂ, ਦੂਰੀਆਂ ਵਧੀਆਂ, ਦੂਰੀਆਂ ਵਧੀਆਂ, ਦੂਰੀਆਂ ਵਧੀਆਂ, ਦੂਰੀਆਂ ਵਧੀਆਂ। ਉਹ ਇੰਨੀਆਂ ਕੁ ਵੱਧ ਗਈਆਂ ਕਿ ਮੀਕਲ ਆਪਣੇ ਜੀਵਨ 'ਚ ਸੰਤਾਨ ਨੂੰ ਜਨਮ ਨਾ ਦੇ ਸਕੀ। ਐਨਾ ਪਤੀ ਪਤਨੀ ਵਿਚਕਾਰ ਫਰਕ ਆਉਣ ਤੇ ਕੀ ਉਹਨਾਂ ਵਿਚਕਾਰ ਫਿਰ ਸੰਤਾਨ ਹੋ ਸਕੇਗੀ? ਦੱਸੋ, ਇੱਥੇ ਤੁਹਾਨੂੰ ਕੀ ਦਿਖਾਈ ਦੇ ਰਿਹਾ? ਦਾਊਦ ਅਤੇ ਮੀਕਲ 'ਚ ਜੋ ਦੂਰੀਆਂ ਪੈ ਗਈਆਂ, ਉਹੀ ਸਾਨੂੰ ਦਿਖਾਈ ਦੇ ਰਹੀਆਂ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੂਰੀਆਂ ਦੇ ਕਾਰਨ ਜੋ ਪ੍ਰਤੀਫਲ ਹੋਇਆ, ਉਹ ਦਿਖਾਈ ਦੇ ਰਿਹਾ ਹੈ। ਯੈਸ, ਸਮਝ ਗਏ ਹੋ? ਭਰਾਵੋ, ਬੜੇ ਧਿਆਨ ਦੇ ਨਾਲ ਗੌਰ ਕਰੋ। ਭੈਣਾਂ, ਤੁਸੀਂ ਵੀ ਇਸ ਗੱਲ ਤੇ ਗੌਰ ਕਰਿਓ। ਪਤੀ ਪਤਨੀ ਵਿਚਕਾਰ ਦੂਰੀਆਂ ਵੱਧ ਗਈਆਂ। ਉਹ ਪਤਨੀ ਨੂੰ ਪਿਆਰ ਕਰਦਾ ਸੀ, ਲੇਕਿਨ ਪਤਨੀ ਉਸ ਨੂੰ ਗਲਤ ਸਮਝਣ ਲੱਗ ਪਈ। ਉਹਨਾਂ ਦੋਨਾਂ ਵਿਚਕਾਰ ਬੜਾ ਫਰਕ ਪੈ ਗਿਆ, ਦੂਰੀਆਂ ਪੈ ਗਈਆਂ, ਗੈਪ ਪੈ ਗਿਆ। ਪਤੀ ਪਤਨੀ ਵਿਚਕਾਰ ਜਦ ਦੂਰੀਆਂ ਪੈ ਗਈਆਂ ਤਾਂ ਜਦ ਉਹਨਾਂ ਵਿੱਚ ਵੱਡੇ ਟੋਏ ਵਰਗਾ ਫਰਕ ਆ ਗਿਆ, ਦਾਊਦ ਇੱਕ ਦਿਨ ਸ਼ਾਮ ਨੂੰ ਨੀਂਦ 'ਚ ਉੱਠ ਕੇ ਜਦ ਇੱਕ ਦਿਨ ਸ਼ਾਮ ਨੂੰ ਭਵਨ ਦੀ ਛੱਤ ਤੇ ਗਿਆ ਤਾਂ ਇੱਕ ਔਰਤ ਉਸ ਨੂੰ ਨਹਾਉਂਦੀ ਹੋਈ ਦਿਖਾਈ ਦਿੱਤੀ। ਘਰ ਵਿੱਚ ਪਤਨੀ ਦੂਰੀ ਮੇਨਟੇਨ ਕਰ ਰਹੀ ਆ ਅਤੇ ਘਰ ਤੋਂ ਬਾਅਦ ਇੱਕ ਸੋਹਣੀ ਔਰਤ ਦਿਖਾਈ ਦਿੱਤੀ। ਉਹਦੇ ਹੱਥ ਦੇ ਵਿੱਚ ਉਹ ਕੁਝ ਵੀ ਕਰ ਸਕਦਾ ਐਸਾ ਅਧਿਕਾਰ ਸੀ। ਫਿਰ ਕੀ ਹੋਇਆ? ਘਰ 'ਚ ਪਤਨੀ ਦੂਰੀਆਂ ਮੇਨਟੇਨ ਕਰ ਰਹੀ ਸੀ, ਬਾਹਰ ਇੱਕ ਸੋਹਣੀ ਔਰਤ ਦਿਖਾਈ ਦਿੱਤੀ ਅਤੇ ਬੁਲਾਉਣ ਤੇ ਮਨਾ ਕੀਤੇ ਬਿਨਾਂ ਬੈਤਸ਼ਬਾ ਦਾਊਦ ਦੇ ਕੋਲ ਆ ਗਈ ਅਤੇ ਜਦ ਆਈ ਤਾਂ ਦਾਊਦ ਨੇ ਉਹਦੇ ਨਾਲ ਪਾਪ ਕੀਤਾ। ਜੇ ਇਹਨਾਂ ਸਭ ਨੂੰ ਧਿਆਨ ਨਾਲ ਵੇਖੋਗੇ ਤਾਂ ਮੇਰੇ ਭੈਣੋ ਅਤੇ ਭਰਾਵੋ, ਸਾਨੂੰ ਇੱਕ ਸੱਚਾਈ ਸਮਝ ਆਉਂਦੀ ਆ, ਉਹ ਇਹ ਹੈ, ਘਰ ਦੇ ਵਿੱਚ ਪਤੀ ਅਤੇ ਪਤਨੀ ਵਿਚਕਾਰ ਦੂਰੀਆਂ ਇੰਨੀਆਂ ਜ਼ਿਆਦਾ ਹੋਣੀਆਂ ਨਹੀਂ ਚਾਹੀਦੀਆਂ। ਅਤੇ ਕੁਝ ਬਜ਼ੁਰਗ ਲੋਕ ਵੀ ਐਸੀ ਨਿਕੰਮੀ ਸਲਾਹ ਦਿੰਦੇ ਆ, ਵੇਖ ਬੇਟੀ, ਤੂੰ ਉਸ ਨੂੰ ਆਪਣੇ ਪੱਲੂ ਦੇ ਵਿੱਚ ਬੰਨ੍ਹ ਕੇ ਰੱਖੀਂ, ਆਪਣੇ ਪਤੀ ਦੇ ਨਾਲ ਤੂੰ ਇਸ ਤਰ੍ਹਾਂ ਦੂਰੀਆਂ ਮੇਨਟੇਨ ਕਰਦੇ ਹੋਏ ਤੇਰੇ ਆਲੇ ਦੁਆਲੇ ਘੁੰਮਦਾ ਰਹੇ, ਇਸ ਤਰ੍ਹਾਂ ਕਰੀਂ। ਇਸ ਤਰ੍ਹਾਂ ਗਲਤ ਸਲਾਹ ਕਦੇ ਵੀ ਨਾ ਦਿਓ। ਉਸ ਨੂੰ ਆਪਣੇ ਪੱਲੂ 'ਚ ਬੰਨ੍ਹ ਕੇ ਰੱਖਣਾ ਹੈ ਸੋਚ ਕੇ, ਮੰਨ ਲਓ ਦੂਰੀਆਂ ਮੇਨਟੇਨ ਕੀਤੀਆਂ ਹੈ, ਉਹ ਫਿਰ ਨਾਲ ਦੀ ਔਰਤ ਦੇ ਨਾਲ ਗੱਲਬਾਤ ਕਰੇਗਾ, ਗੁਆਂਢਣ ਉਹਦੇ ਨੇੜੇ ਆ ਜਾਏਗੀ, ਨੌਕਰੀ ਵਾਲੀ ਜਗ੍ਹਾ ਤੇ ਕੋਈ ਔਰਤ ਉਹਦੇ ਨੇੜੇ ਆ ਜਾਵੇਗੀ। ਇੱਥੇ ਵੀ ਇਸ ਤਰ੍ਹਾਂ ਹੋਇਆ, ਮੀਕਲ ਨੇ ਦੂਰੀ ਬਣਾ ਕੇ ਰੱਖੀ ਅਤੇ ਹੁਣ ਦਾਊਦ ਗੁਆਂਢਣ ਦੇ ਨੇੜੇ ਪਹੁੰਚ ਗਿਆ। ਚਾਹੇ ਜਵਾਨ ਲੜਕਾ ਹੋਵੇ ਜਾਂ ਲੜਕੀ ਹੋਵੇ, ਸੁਭਾਵਿਕ ਤੌਰ ਤੇ ਇੱਕ ਦੂਜੇ ਦੇ ਪ੍ਰਤੀ ਆਕਰਸ਼ਣ ਅਤੇ ਇੱਕ ਦੂਜੇ ਦੇ ਨੇੜੇ ਆ ਜਾਂਦੇ ਆ। ਇੱਕ ਜਵਾਨ ਲੜਕਾ, ਇੱਕ ਜਵਾਨ ਲੜਕੀ, ਜਵਾਨ ਹੋਣ ਤੋਂ ਬਾਅਦ ਵਿਪਰੀਤ ਲਿੰਗ ਦੇ ਪ੍ਰਤੀ ਇੱਕ ਦੂਜੇ ਵੱਲ ਖਿੱਚਣਾ ਇਹ ਇੱਕ ਸੁਭਾਵਿਕ ਹੈ। ਲੜਕਾ ਹੋਵੇ ਜਾਂ ਲੜਕੀ ਹੋਵੇ, ਵਿਪਰੀਤ ਲਿੰਗ ਦੇ ਪ੍ਰਤੀ ਇੱਕ ਆਕਰਸ਼ਣ ਜੇ ਤੁਹਾਡੇ ਵਿੱਚ ਨਹੀਂ ਹੈ ਤਾਂ ਤੁਸੀਂ ਜਾ ਕੇ ਫਿਰ ਹਸਪੀਟਲ ਵਿਖਾਵੋ। ਸਹੀ ਹੈ ਜਾਂ ਨਹੀਂ? ਸਹੀ ਆ। ਇਹ ਪਰਮੇਸ਼ਵਰ ਦੁਆਰਾ ਬਣਾਈ ਗਈ ਇੱਕ ਵਿਧੀ ਹੈ, ਲੇਕਿਨ ਇਸ ਇੱਛਾ ਨੂੰ ਪੂਰਾ ਕਰਨ ਦੇ ਲਈ ਪਰਮੇਸ਼ਵਰ ਨੇ ਵਿਆਹ ਰੂਪੀ ਰਿਸ਼ਤੇ ਨੂੰ ਬਣਾਇਆ ਹੈ। ਲੜਕਾ ਹੋਵੇ ਜਾਂ ਲੜਕੀ ਹੋਵੇ, ਉਹਨਾਂ ਦੇ ਸਰੀਰ 'ਚ ਪੈਦਾ ਹੋਈ ਇੱਛਾ ਜ਼ਰੂਰ ਪੂਰੀ ਕਰਨੀ ਆ। ਉਸ ਨੂੰ ਪੂਰਾ ਕਰਨ ਦੇ ਲਈ ਵਿਆਹ ਰੂਪੀ ਰਿਸ਼ਤੇ ਨੂੰ ਪ੍ਰਭੂ ਨੇ ਠਹਿਰਾਇਆ ਹੈ। ਵਿਆਹ ਤੋਂ ਬਾਹਰ ਸਰੀਰਕ ਤੌਰ ਤੇ ਮਿਲਣਾ ਜਾਂ ਫਿਰ ਇੱਛਾ ਰੱਖਣਾ, ਜਾਂ ਤੁਸੀਂ ਇਸ ਨੂੰ ਵਧਾਓ ਜਾਂ ਗਲਤ ਕੰਮਾਂ 'ਚ ਪਾਓ, ਇਹ ਸਹੀ ਨਹੀਂ ਹੈ। ਵਿਆਹ ਹੋਣ ਤੋਂ ਬਾਅਦ, ਇੱਕ ਵਾਰ ਵਿਆਹ ਹੋਣ ਤੋਂ ਬਾਅਦ ਸਰੀਰਕ ਤੌਰ ਤੇ ਜੋ ਮਿਲਣਾ ਹੈ, ਇਹ ਕੁਦਰਤ ਦੇ ਵੱਲੋਂ ਹੈ। ਇੱਕ ਪ੍ਰਭੂ ਦੇ ਸੇਵਕ ਨੇ ਕਿਹਾ, ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਉਣੇ ਪਾਪ ਹੈ, ਵਿਆਹ ਤੋਂ ਬਾਅਦ ਸਰੀਰਕ ਸੰਬੰਧ ਨਾ ਬਣਾਉਣਾ ਵੀ ਪਾਪ ਹੈ।
ਅੱਜ ਕੁਝ ਔਰਤਾਂ ਪਤੀ ਤੋਂ ਦੂਰ ਰਹਿੰਦੀਆਂ ਹੈ ਅਤੇ ਕੁਝ ਪਤੀ ਪਤਨੀ ਕੋਲ ਨਾ ਜਾ ਕੇ ਮਨਮਰਜ਼ੀ ਨਾਲ ਖਾ ਕੇ ਪੀ ਕੇ ਸੌਂਦੇ ਰਹਿੰਦੇ ਆ। ਪ੍ਰਤੀਫਲ ਕੀ ਹੁੰਦਾ ਜਾਣਦੇ ਹੋ? ਤੁਹਾਨੂੰ ਪਤਾ ਵੀ ਨਹੀਂ ਚੱਲਦਾ। ਤੁਸੀਂ ਆਪਣੀ ਪਤਨੀ ਤੋਂ ਦੂਰੀਆਂ ਬਣਾ ਕੇ ਚੱਲ ਰਹੇ ਹੋ। ਤੁਹਾਡੀ ਪਤਨੀ ਦੂਜੇ ਨਾਲ ਨਿਕਟਤਾ ਵਧਾਉਂਦੀ ਆ। ਤੁਸੀਂ ਆਪਣੇ ਪਤੀ ਤੋਂ ਦੂਰੀਆਂ ਵਧਾ ਰਹੇ ਹੋ ਅਤੇ ਤੁਹਾਡਾ ਪਤੀ ਤੁਹਾਡੇ ਤੋਂ ਅਲੱਗ ਹੋ ਕੇ ਕਿਸੇ ਹੋਰ ਨਾਲ ਰਿਸ਼ਤਾ ਜੋੜ ਰਿਹਾ। ਇਹ ਗਲਤ ਆ। ਦਾਊਦ ਵਰਗਾ ਵਿਅਕਤੀ ਹੀ ਜਦ ਉਹਦੇ ਘਰ 'ਚ ਦੂਰੀਆਂ ਪੈ ਗਈਆਂ, ਨਾਲ ਦੀ ਗੁਆਂਢਣ ਦੇ ਨੇੜੇ ਹੋ ਗਿਆ। ਤੁਹਾਡਾ ਪਤੀ ਕਿਉਂ ਨਹੀਂ ਕਰੇਗਾ? ਤੁਹਾਡੀ ਪਤਨੀ ਕਿਉਂ ਨਹੀਂ ਕਰੇਗੀ? ਇਹ ਸੋਚ ਕੇ ਵੇਖੋ। ਇਹ ਪ੍ਰਾਯੋਜਿਕ ਸਮੱਸਿਆ ਹੈ, ਇਹ ਪ੍ਰੈਕਟੀਕਲ ਪ੍ਰੋਬਲਮ ਹੈ। ਫਿਰ ਤੋਂ ਯਾਦ ਕਰਵਾ ਰਿਹਾ ਹਾਂ, ਘਰ ਦੇ ਵਿੱਚ ਪਤਨੀ ਪਤੀ ਤੋਂ ਦੂਰੀਆਂ ਬਣਾਉਣ ਦੇ ਕਾਰਨ ਦਾਊਦ ਆਪਣੀ ਗੁਆਂਢਣ ਦੇ ਨਾਲ ਪਾਪ ਦੇ ਵਿੱਚ ਪੈ ਗਿਆ। ਜੇ ਦਾਊਦ ਵਰਗੇ ਮਹਾਨ ਵਿਅਕਤੀ ਦੇ ਜੀਵਨ 'ਚ ਹੀ ਐਸੀ ਸਮੱਸਿਆ ਆ ਗਈ ਹੈ ਤਾਂ ਆਮ ਪਤੀ ਦਾ ਕੀ ਹਾਲ ਹੋਵੇਗਾ? ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਇੱਕ ਭਰਾ ਦੇ ਰੂਪ 'ਚ ਕਹਿ ਰਿਹਾ ਹਾਂ, ਤੁਹਾਡੇ ਘਰ 'ਚ ਜੇ ਤੁਸੀਂ ਆਪਣੇ ਬੇਟੇ ਨੂੰ ਰੱਜ ਕੇ ਭੋਜਨ ਦਵੋਗੇ ਤਾਂ ਉਸ ਨੂੰ ਗੁਆਂਢ 'ਚ ਜਾ ਕੇ ਖਾਣ ਦੀ ਆਦਤ ਨਹੀਂ ਹੋਏਗੀ। ਜੇ ਤੁਸੀਂ ਆਪਣੇ ਘਰ 'ਚ ਆਪਣੇ ਪਤੀ ਨੂੰ ਤੁਸੀਂ ਸੁੱਖ ਦਵੋਗੇ ਤਾਂ, ਜੇ ਆਪਣੀ ਪਤਨੀ ਨੂੰ ਆਪਣੇ ਘਰ 'ਚ ਸੁੱਖ ਦਵੋਗੇ ਤਾਂ ਪਰਾਏ ਮਰਦ ਜਾਂ ਫਿਰ ਔਰਤ ਕੋਲ ਜਾਣ ਦੀ ਉਹਨਾਂ ਨੂੰ ਲੋੜ ਨਹੀਂ ਪਏਗੀ। ਅੱਜ ਕਈ ਪਤੀ ਹੋ ਸਕਦੇ ਆ, ਪਤਨੀਆਂ ਹੋ ਸਕਦੀਆਂ ਹੈ। ਪਰਾਏ ਮਰਦ ਜਾਂ ਔਰਤ ਕੋਲ ਜਾਣ ਦਾ ਖਾਸ ਕਾਰਨ ਕੀ ਆ? ਘਰ ਦੇ ਵਿੱਚ ਲੜਾਈਆਂ ਦੇ ਕਾਰਨ, ਘਰ ਵਿੱਚ ਕ੍ਰੋਧ ਅਤੇ ਗੁੱਸੇ ਦੇ ਕਾਰਨ, ਘਰ ਵਿੱਚ ਸੁੱਖ ਸ਼ਾਂਤੀ ਅਤੇ ਮੇਲ ਮਿਲਾਪ ਨਾ ਹੋਣ ਦੇ ਕਾਰਨ। ਪਿਆਰਿਓ, ਹੋ ਸਕਦਾ ਤੁਹਾਨੂੰ ਵੀ ਨਹੀਂ ਪਤਾ ਚੱਲੇ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਪਤੀ ਨੂੰ, ਆਪਣੀ ਪਤਨੀ ਨੂੰ ਆਪਣੇ ਤੋਂ ਦੂਰ ਕਰ ਲਿਆ, ਤੁਹਾਡੇ ਬੁਰੇ ਸੁਭਾਅ ਦੇ ਕਾਰਨ। ਪਿਆਰਿਓ, ਉਸ ਦਿਨ ਦਾਊਦ ਦੇ ਜੀਵਨ 'ਚ ਜੇ ਹੋਇਆ ਹੈ ਤਾਂ ਤੁਹਾਡੇ ਪਤੀ ਤੇ ਪਤਨੀ ਦੇ ਜੀਵਨ 'ਚ ਕਿਉਂ ਨਾ ਹੋਵੇਗਾ? ਆਪਣੇ ਪਰਿਵਾਰ ਨੂੰ ਸੰਭਾਲੋ ਤਾਂ ਚੰਗਾ ਹੋਏਗਾ। ਸ਼ਾਂਤੀ ਦੇ ਬਾਰੇ ਤੁਸੀਂ ਸਿੱਖ ਰਹੇ ਹੋ। ਉਸ ਸ਼ਾਂਤੀ ਦਾ ਇਹ ਵੀ ਹਿੱਸਾ ਹੈ, ਜੇ ਤੁਹਾਡੀ ਪਤਨੀ ਨਾਲ ਤੁਹਾਡਾ ਮੇਲ ਮਿਲਾਪ ਨਹੀਂ ਆ, ਤੁਹਾਡਾ ਘਰ ਵੀ ਸਹੀ ਨਹੀਂ ਚੱਲੇਗਾ। ਯਾਦ ਰੱਖੋ। ਅਤੇ ਫਿਰ ਕੀ ਹੋਇਆ? ਇੱਕ ਔਰਤ ਨਹਾਉਂਦੀ ਹੋਈ ਦਿਖਾਈ ਦਿੱਤੀ, ਉਸ ਨੂੰ ਚੰਗੀ ਲੱਗੀ ਅਤੇ ਫਿਰ ਦਾਊਦ ਨੇ ਕੀ ਕੀਤਾ? ਪਾਪ ਕੀਤਾ, ਵਿਅਭਿਚਾਰ ਕੀਤਾ। ਅਤੇ ਇਹ ਵੀ ਯਾਦ ਰੱਖੋ, ਸਭ ਤੋਂ ਪਹਿਲਾਂ ਉਹਨੇ ਵੇਖਿਆ। ਉਹ ਜਦ ਅੱਖਾਂ ਤੇ ਕਾਬੂ ਨਹੀਂ ਕਰ ਸਕਿਆ ਤਾਂ ਆਪਣੇ ਸਰੀਰ ਤੇ ਵੀ ਕਾਬੂ ਨਹੀਂ ਕਰ ਸਕਿਆ। ਮੈਂ ਫਿਰ ਤੋਂ ਯਾਦ ਕਰਵਾ ਰਿਹਾ ਹਾਂ, ਆਪਣੀਆਂ ਅੱਖਾਂ ਤੇ ਕਾਬੂ ਰੱਖੋ। ਆਪਣੀਆਂ ਅੱਖਾਂ ਦੀ ਹਰ ਸਮੇਂ ਚੌਕਸੀ ਕਰੋ। ਕਿਸੇ ਵੀ ਬੁਰਾਈ ਨੂੰ ਵੇਖਣ ਦੇ ਲਈ ਆਪਣੀਆਂ ਅੱਖਾਂ ਨੂੰ ਤਿਆਰ ਨਾ ਕਰੋ। ਜੇ ਅਪਵਿੱਤਰਤਾ ਆਪਣੀਆਂ ਅੱਖਾਂ ਸਾਹਮਣੇ ਆਉਣ ਦਓਗੇ, ਇਨਡਾਇਰੈਕਟ ਤੁਸੀਂ ਅਪਵਿੱਤਰਤਾ ਨੂੰ ਉਤਸ਼ਾਹਿਤ ਕਰ ਰਹੇ ਹੋ। ਜੇ ਅਪਵਿੱਤਰਤਾ ਨੂੰ ਤੁਸੀਂ ਪਾਣੀ ਦਓਗੇ ਤਾਂ ਉਹ ਪੌਦਾ ਇੱਕ ਵੱਡਾ ਰੁੱਖ ਬਣ ਜਾਏਗਾ। ਇਹ ਸੱਚ ਨੂੰ ਯਾਦ ਰੱਖੋ, ਪ੍ਰਭੂ ਦੇ ਵਿੱਚ ਮੈਂ ਬੇਨਤੀ ਕਰ ਰਿਹਾ ਹਾਂ।
ਫਿਰ ਕੀ ਹੋਇਆ? ਦਾਊਦ ਨੂੰ ਜਦ ਉਹ ਸੋਹਣੀ ਔਰਤ ਦਿਖਾਈ ਦਿੱਤੀ ਤਾਂ ਉਸ ਨੂੰ ਆਪਣੇ ਘਰ ਬੁਲਵਾ ਲਿਆ। ਧਿਆਨ ਨਾਲ ਸੁਣੋ, ਇੱਕ ਪਰਾਇਆ ਮਰਦ ਜਦ ਇੱਕ ਔਰਤ ਇਕੱਲੀ ਆ ਜੇ ਉਸ ਨੂੰ ਬੁਲਾਉਂਦਾ ਹੈ ਤਾਂ ਫਿਰ ਉਸ ਔਰਤ ਨੇ ਕੀ ਕਰਨਾ ਹੈ? ਕੀ ਕਰਨਾ ਹੈ? ਜ਼ਰੂਰ ਨੋ ਕਹਿਣਾ ਹੈ। ਦਾਊਦ ਮੈਨੂੰ ਬੁਲਾ ਰਿਹਾ ਹੈ। ਕਿਉਂ ਬੁਲਾ ਰਿਹਾ ਹੈ? ਘਰ ਵਿੱਚ ਮੇਰਾ ਪਤੀ ਨਹੀਂ ਆ, ਉਹ ਆਪਣੀ ਨੌਕਰੀ ਦੇ ਲਈ ਦੂਰ ਗਿਆ ਹੈ, ਦੂਰ ਦੇਸ਼ 'ਚ ਗਿਆ ਹੈ। ਮੈਂ ਇਕੱਲੀ ਘਰ ਵਿੱਚ ਹਾਂ। ਜੇ ਮੈਂ ਇਕੱਲੀ ਔਰਤ ਹਾਂ ਤਾਂ ਉਹ ਮੈਨੂੰ ਕਿਉਂ ਬੁਲਾ ਰਿਹਾ ਹੈ? ਮੇਰੇ ਪਤੀ ਦੇ ਆਉਣ ਤੋਂ ਬਾਅਦ ਹੀ ਮੈਂ ਆਵਾਂਗੀ ਕਹਿ ਦੋ। ਜੇ ਇਸ ਤਰ੍ਹਾਂ ਕਹਿੰਦੀ ਤਾਂ ਚੰਗਾ ਹੁੰਦਾ। ਕੀ ਤੁਹਾਡਾ ਪਤੀ ਵਿਦੇਸ਼ 'ਚ ਰਹਿ ਰਿਹਾ ਹੈ? ਦੂਰ ਕਿਸੇ ਇਲਾਕੇ 'ਚ ਨੌਕਰੀ ਕਰ ਰਿਹਾ? ਤੁਹਾਡੀ ਪਤਨੀ ਕਿਸੇ ਦੂਰ ਦੇਸ਼ 'ਚ ਨੌਕਰੀ ਕਰ ਰਹੀ ਆ? ਤਾਂ ਖਬਰਦਾਰ, ਇਕੱਲੀ ਔਰਤ ਨੂੰ ਪਰਾਏ ਆਦਮੀ ਦੇ ਘਰ ਜਾਣ ਦੀ ਇਜਾਜ਼ਤ ਨਹੀਂ ਆ। ਤੁਹਾਨੂੰ ਪਰਾਏ ਆਦਮੀ ਦੇ ਕੋਲ ਜਾਣ ਦੀ ਇਜਾਜ਼ਤ ਨਹੀਂ ਆ। ਕੋਈ ਵੀ ਕਿਉਂ ਨਾ ਹੋਵੇ, ਰਿਸ਼ਤੇਦਾਰ ਹੋਵੇ ਜਾਂ ਕੋਈ ਹੋਰ ਹੋਵੇ, ਇਕੱਲੇ ਹੋਣ ਤੇ ਜਾਣ ਦੀ ਇਜਾਜ਼ਤ ਬਿਲਕੁਲ ਨਹੀਂ ਆ। ਬੈਤਸ਼ਬਾ ਨੂੰ ਕਹਿ ਦੇਣਾ ਚਾਹੀਦਾ ਸੀ, ਮੈਂ ਇਕੱਲੀ ਹਾਂ, ਮੇਰਾ ਪਤੀ ਦੂਰ ਦੇਸ਼ 'ਚ ਆ, ਇਸ ਲਈ ਮੈਨੂੰ ਬਾਹਰ ਨਿਕਲਣ ਦੀ ਆਗਿਆ ਨਹੀਂ ਆ। ਹਾਂ, ਦਾਊਦ ਨੂੰ ਕਹਿ ਦੋ ਜਾ ਕੇ ਕਿ ਮੈਂ ਇੱਕ ਸੰਸਕਾਰੀ ਔਰਤ ਹਾਂ, ਮੈਂ ਪਰਿਵਾਰ ਦੇ ਰਿਸ਼ਤਿਆਂ 'ਚ ਜੁੜੀ ਹਾਂ, ਮੈਂ ਆਪਣੇ ਪਤੀ ਨੂੰ ਧੋਖਾ ਦੇਣ ਵਾਲੀ ਨਹੀਂ ਹਾਂ। ਦਾਊਦ ਨੂੰ ਕਹਿ ਦੇ। ਜਦ ਇਸ ਤਰ੍ਹਾਂ ਉਸ ਦਿਨ ਬੈਤਸ਼ਬਾ ਜੇ ਉਹ ਆਪਣੀ ਜੀਵਨ ਦੀ ਕੀਮਤ ਦੇ ਬਾਰੇ ਦੱਸ ਦਿੰਦੀ ਤਾਂ ਉਸ ਦਿਨ ਦਾਊਦ ਕੋਲੋਂ ਗਲਤੀ ਨਹੀਂ ਹੋਣੀ ਸੀ ਅਤੇ ਬੈਤਸ਼ਬਾ ਪਾਪ ਨਾ ਕਰਦੀ। ਅੱਜ ਕੋਈ ਸਾਡੇ ਵਿਚਕਾਰ ਹੈ, ਤੁਹਾਡਾ ਪਤੀ ਨੌਕਰੀ ਕਰ ਰਿਹਾ ਹੈ ਅਤੇ ਤੁਸੀਂ ਕਿਤੇ ਬਾਹਰ ਜਾ ਰਹੇ ਹੋ ਜਾਂ ਤੁਸੀਂ ਕਿਸੇ ਨੂੰ ਆਪਣੇ ਘਰ ਦੇ ਅੰਦਰ ਆਉਣ ਦੇ ਰਹੇ ਹੋ, ਤਾਂ ਖਬਰਦਾਰ, ਇਹ ਚੰਗੀ ਗੱਲ ਨਹੀਂ ਆ। ਇਹ ਕਿਸੇ ਨਾ ਕਿਸੇ ਦਿਨ ਸੱਪ ਦੀ ਤਰ੍ਹਾਂ ਫਨ ਫੈਲਾ ਕੇ ਡੱਸੇਗਾ, ਤੁਹਾਡੇ ਜੀਵਨ ਨੂੰ ਨਾਸ਼ ਕਰ ਦੇਗਾ। ਦਾਊਦ ਦੇ ਜੀਵਨ ਨੂੰ ਨਾਸ਼ ਕਰ ਦਿੱਤਾ। ਪਿਆਰਿਓ, ਘਰ ਦੇ ਵਿੱਚ ਪਤਨੀਆਂ ਦੂਰੀਆਂ ਬਣਾ ਲੈਣ ਤੇ ਬਸ ਬਾਹਰ ਮਨਮਾਨੀ ਕਰੂੰਗਾ ਤਾਂ ਪਰਮੇਸ਼ਵਰ ਸਜ਼ਾ ਦੇਗਾ। ਅੱਜ ਇਹਨਾਂ ਵਚਨਾਂ ਨੂੰ ਸੁਣਨ ਤੋਂ ਬਾਅਦ ਮੇਰੇ ਭਰਾਵੋ, ਤੁਸੀਂ ਆਪਣੀ ਪਤਨੀ ਨੂੰ ਇਹ ਨਾ ਕਿਹੋ, ਵੇਖੋ ਪਾਸਟਰ ਜੀ ਕਹਿ ਰਹੇ ਆ ਤੂੰ ਮੇਰੇ ਤੋਂ ਦੂਰੀਆਂ ਬਣਾਈਆਂ ਹੈ, ਇਸ ਲਈ ਫਲਾਨੀ ਔਰਤ ਕੋਲ ਮੈਂ ਜਾ ਰਿਹਾ ਹਾਂ, ਤੇਰੇ ਕਾਰਨ ਇਸ ਤਰ੍ਹਾਂ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ, ਪਾਸਟਰ ਕਹਿ ਰਿਹਾ ਇਸ ਤਰ੍ਹਾਂ ਹੋ ਰਿਹਾ, ਮੈਂ ਨਹੀਂ ਕਹਿ ਰਿਹਾ। ਉਸ ਦਿਨ ਦਾਊਦ ਪਤਨੀ ਤੋਂ ਦੂਰੀਆਂ ਬਣਾ ਲਈਆਂ ਅਤੇ ਉਸ ਨੂੰ ਆਪਣੇ ਘਰ ਕਿਸੇ ਔਰਤ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਸੀ।
ਪਰਮੇਸ਼ਵਰ ਦਾ ਡਰ ਭੈ ਰੱਖਣ ਵਾਲੇ ਵਿਅਕਤੀ ਨੂੰ ਪਰਾਈ ਔਰਤ ਕੋਲ ਜਾਣ ਦੀ ਲੋੜ ਉਸ ਨੂੰ ਨਹੀਂ ਆ ਅਤੇ ਨਾ ਹੀ ਪਾਪ ਨੂੰ ਜਗ੍ਹਾ ਦੇਣੀ ਆ। ਉਹ ਆਪਣੀਆਂ ਅੱਖਾਂ ਤੇ ਕਾਬੂ ਨਾ ਕਰ ਸਕਿਆ, ਪਾਪ 'ਚ ਡਿੱਗ ਗਿਆ। ਇਹੀ ਕਹਿ ਰਿਹਾ ਹਾਂ, ਜੇ ਤੁਹਾਡੀਆਂ ਅੱਖਾਂ ਨਹੀਂ ਟਿਕਣਗੀਆਂ ਤਾਂ ਸਰੀਰ ਵੀ ਨਹੀਂ ਟਿਕ ਸਕੇਗਾ। ਆਪਣੀਆਂ ਅੱਖਾਂ ਦੇ ਬਾਰੇ ਗੌਰ ਕਰੋ ਅਤੇ ਆਪਣੀਆਂ ਅੱਖਾਂ ਦੀ ਚੌਕਸੀ ਕਰੋ। ਮੇਰੇ ਭਰਾਵੋ ਅਤੇ ਭੈਣੋ, ਛੋਟੀ ਉਮਰ ਦੇ ਵਿੱਚ ਹੀ, ਦਸ ਬਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਅੱਜ ਲੜਕੇ ਲੜਕੀਆਂ ਅਸ਼ਲੀਲ ਫਿਲਮਾਂ ਵੇਖ ਰਹੇ ਆ, ਮਨਮਰਜ਼ੀ ਨਾਲ ਜੀਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਅੱਠ ਸਾਲ ਦੇ ਲੜਕੇ ਨੇ ਛੇ ਸਾਲ ਦੀ ਲੜਕੀ ਨਾਲ ਰੇਪ ਕਰ ਦਿੱਤਾ, ਕੇਸ ਫਾਈਲ ਹੋ ਗਿਆ। ਅੱਠ ਸਾਲ ਦੇ ਲੜਕੇ ਦਾ ਛੇ ਸਾਲ ਦੀ ਲੜਕੀ ਦੇ ਨਾਲ ਰੇਪ ਕਰਨਾ ਕੀ ਆ ਪਿਆਰਿਓ? ਉਸ ਤੇ ਕੇਸ ਦਰਜ ਹੋ ਗਿਆ। ਉਸ ਨੂੰ ਬੁਲਾ ਕੇ ਪੁੱਛਿਆ, ਤੂੰ ਇਹ ਕੀ ਕੀਤਾ? ਐਸਾ ਕੰਮ ਤੂੰ ਕਿਉਂ ਕੀਤਾ? ਇਹ ਸੋਚ ਤੇਰੇ ਵਿੱਚ ਕਿੱਥੋਂ ਆਈ? ਸੈੱਲ ਫੋਨ ਦੇ ਦੁਆਰਾ। ਕਿਹਦਾ ਸੈੱਲ ਫੋਨ ਹੈ? ਮੇਰੇ ਪਿਤਾ ਜੀ ਦਾ। ਇਸ ਉਮਰ ਦੇ ਵਿੱਚ ਅਸ਼ਲੀਲ ਫਿਲਮਾਂ ਵੇਖ ਰਿਹਾ ਹੈ। ਇਸ ਉਮਰ 'ਚ ਅਸ਼ਲੀਲ ਫਿਲਮਾਂ, ਅਸ਼ਲੀਲ ਜੀਵਨ ਜੀਂਦੇ ਹੋਏ ਗੰਦੇ ਕੰਮ ਕਰਨ ਲੱਗਾ। ਮਾਤਾਓ ਪਿਤਾਓ ਖਬਰਦਾਰ, ਤੁਹਾਡਾ ਬੇਟਾ ਹੋਵੇ ਜਾਂ ਬੇਟੀ ਹੋਵੇ, ਕਮਰੇ ਦੇ ਅੰਦਰ ਜਾ ਕੇ ਲੌਕ ਕਰਕੇ ਜੇ ਉਹ ਕਹਿ ਰਿਹਾ ਕਿ ਅਸੀਂ ਪੜ੍ਹ ਰਹੇ ਹਾਂ ਤਾਂ ਇਹ ਗਲਤ ਗੱਲ ਆ। ਅੰਦਰੋਂ ਲੌਕ ਕਰਨ ਦੀ ਇਜਾਜ਼ਤ ਨਹੀਂ ਆ। ਮੇਰੇ ਦੋ ਬੇਟੇ ਆ। ਮੇਰੇ ਘਰ ਦੇ ਵਿੱਚ ਇੱਕ ਨਿਯਮ ਹੈ, ਜਾਣਦੇ ਹੋ ਕੀ? ਕਿਸੇ ਨੂੰ ਵੀ ਲੌਕ ਕਰਨ ਦੀ ਇਜਾਜ਼ਤ ਨਹੀਂ ਆ। ਮੇਰੇ ਬੇਟਿਆਂ ਨੂੰ ਵੀ ਅੰਦਰੋਂ ਲੌਕ ਕਰਨ ਦੀ ਇਜਾਜ਼ਤ ਨਹੀਂ ਆ। ਇਹਦੀ ਲੋੜ ਕਿਉਂ ਆ? ਦਰਵਾਜ਼ੇ ਨੂੰ ਅੰਦਰੋਂ ਚਿਟਕਣੀ ਲਗਾ ਕੇ ਰਹਿਣ ਦੀ ਲੋੜ ਕੀ ਆ? ਮੇਰੇ ਭਰਾਵੋ, ਭੈਣੋ ਸੁਣ ਰਹੇ ਹੋ? ਪਤੀਓ ਸੁਣ ਰਹੇ ਹੋ? ਪਤਨੀਆਂ ਸੁਣ ਰਹੇ ਹੋ? ਅੰਦਰੋਂ ਲੌਕ ਕਿਉਂ ਕਰਨਾ ਹੈ? ਪਤੀ ਅੰਦਰੋਂ ਲੌਕ ਕਰਦਾ ਹੈ, ਪਤਨੀ ਅੰਦਰੋਂ ਲੌਕ ਕਰਦੀ ਆ, ਬੱਚੇ ਵੀ ਅੰਦਰੋਂ ਲੌਕ ਕਰਦੇ ਆ। ਅੰਦਰ ਰਹਿ ਕੇ ਕੀ ਕਰ ਰਹੇ ਆ? ਪੁੱਛਦਾ ਹਾਂ ਭੈਣੋ ਤੇ ਭਰਾਵੋ, ਅੰਦਰ ਰਹਿ ਕੇ ਕੀ ਕਰ ਰਹੇ ਆ? ਤੁਸੀਂ ਜੋ ਕਰ ਰਹੇ ਆ ਉਹ ਗਲਤ ਨਹੀਂ ਆ, ਫਿਰ ਕੁੰਡੀ ਕਿਉਂ ਲਾ ਰਹੇ ਹੋ? ਜੋ ਤੁਸੀਂ ਕਰ ਰਹੇ ਹੋ ਜੇ ਉਹ ਗਲਤ ਨਹੀਂ ਆ, ਫਿਰ ਤੁਸੀਂ ਅੰਦਰੋਂ ਦਰਵਾਜ਼ੇ ਨੂੰ ਲੌਕ ਕਿਉਂ ਕਰ ਰਹੇ ਹੋ? ਅੱਜ ਜੇ ਤੁਹਾਡਾ ਬੇਟਾ ਜਾਂ ਬੇਟੀ ਪੜ੍ਹ ਰਹੇ ਆ, ਮੰਮੀ ਪੜ੍ਹ ਰਹੇ ਆ, ਡੈਡੀ ਇਹ ਕਹਿ ਰਹੇ ਆ, ਤਾਂ ਇਸ ਤਰ੍ਹਾਂ ਨਾ ਸੋਚਿਓ ਕਿ ਉਹ ਅੰਦਰ ਕੁੰਡੀ ਲਾ ਕੇ ਬਹੁਤ ਵਧੀਆ ਪੜ੍ਹ ਰਹੇ ਆ। ਇਹ ਝੂਠ ਆ। ਉਹ ਅੰਦਰੋਂ ਕੋਈ ਗਲਤ ਕੰਮ ਕਰ ਰਹੇ ਆ, ਇਸ ਲਈ ਉਹ ਲੁੱਕ ਕੇ ਕੰਮ ਕਰ ਰਹੇ ਆ। ਇਸ ਲਈ ਪ੍ਰਾਈਵੇਸੀ ਚਾਹੀਦੀ ਆ, ਇਸ ਲਈ ਲੌਕ ਕਰਨਾ ਪੈ ਗਿਆ। ਅਚਾਨਕ ਤੁਸੀਂ ਅੰਦਰ ਚਲੇ ਜਾਓਗੇ, ਅਚਾਨਕ ਕਿਤੇ ਮੰਮੀ ਨਾ ਆ ਜਾਏ, ਡੈਡੀ ਨਾ ਆ ਜਾਏ, ਸੋਚ ਕੇ ਅਸੀਂ ਜੋ ਪਾਪਮਈ ਕੰਮ ਕਰ ਰਹੇ ਆ ਉਹ ਵੇਖ ਲੈਣਗੇ, ਇਸ ਲਈ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲਾਉਂਦੇ ਆ। ਇਸ ਲਈ ਕਹਿ ਰਿਹਾ ਹਾਂ, ਦਰਵਾਜ਼ਾ ਲੌਕ ਕਰਨਾ ਦੋ। ਮਾਤਾਓ, ਪਿਤਾਓ, ਤੁਹਾਡੇ ਘਰ 'ਚ ਇਸ ਤਰ੍ਹਾਂ ਦੀ ਆਗਿਆ ਹੋਣੀ ਚਾਹੀਦੀ ਆ। ਅੱਜ ਸੈੱਲਫੋਨ ਅਸ਼ਲੀਲਤਾ ਦਾ ਆਧਾਰ ਹੈ।
ਤੁਸੀਂ ਆਪਣੇ ਵਿਚਾਰਾਂ ਤੋਂ ਜੋ ਸੋਚਦੇ ਹੋ, ਉਸ ਨੂੰ ਵਿਖਾਉਣ ਵਾਲਾ ਸੈੱਲਫੋਨ ਹੈ। ਖਬਰਦਾਰ, ਇਸ ਪਾਪਮਈ ਅਸ਼ਲੀਲ ਸੰਸਾਰ 'ਚ ਜੇ ਅਸੀਂ ਪਵਿੱਤਰ ਜੀਵਨ ਜੀਣਾ ਹੈ ਤਾਂ ਆਪਣੀਆਂ ਅੱਖਾਂ ਦੇ ਨਾਲ ਅਸੀਂ ਵਾਅਦਾ ਕਰਨਾ ਹੈ। ਪਰਮੇਸ਼ਵਰ ਕੀ ਚਾਹੁੰਦੇ ਆ? ਸ਼ਾਂਤੀ ਨਾਲ ਜੀ ਸਕੀਏ। ਜੇ ਸ਼ਾਂਤੀ ਨਾਲ ਜੀਣਾ ਹੈ ਤਾਂ ਕੀ ਕਰਨਾ ਹੈ? ਸਾਡੀ ਸ਼ਾਂਤੀ ਨੂੰ ਭੰਗ ਕਰਨ ਵਾਲੀ ਹਰ ਚੀਜ਼ ਨੂੰ ਮਾਰ ਦੇਣਾ ਹੈ। ਪਿਆਰਿਓ, ਦਾਊਦ ਜੋ ਆਨੰਦ ਅਤੇ ਸ਼ਾਂਤੀ ਦੇ ਨਾਲ ਰਹਿ ਰਿਹਾ ਸੀ, ਇੱਕ ਭਿਆਨਕ ਬਿਪਤਾ 'ਚ ਪੈ ਗਿਆ। ਭਿਆਨਕ ਪ੍ਰੀਖਿਆ ਉਹਦੇ ਜੀਵਨ 'ਚ ਆਈ ਅਤੇ ਉਹ ਪ੍ਰੀਖਿਆ ਕੀ ਸੀ? ਗਲਤ ਰਿਸ਼ਤੇ। ਉਦੋਂ ਤੱਕ ਉਹ ਬੜੀ ਸ਼ਾਂਤੀ 'ਚ ਜੀ ਰਿਹਾ ਸੀ, ਉਦੋਂ ਤੱਕ ਉਹ ਬੜੇ ਆਨੰਦ 'ਚ ਜੀ ਰਿਹਾ ਸੀ ਅਤੇ ਉਹਦੇ ਜੀਵਨ ਦੇ ਵਿੱਚ ਇੱਕ ਭਿਆਨਕ ਹਨੇਰੀ ਤੂਫਾਨ ਉੱਠ ਖੜਿਆ। ਉਹ ਕੀ ਸੀ? ਇੱਕ ਗਲਤ ਰਿਸ਼ਤਾ। ਇੱਕ ਵਾਅਦਾ ਕਰਨਾ ਹੈ, ਅਪਵਿੱਤਰ ਚੀਜ਼ਾਂ ਨੂੰ ਮੈਂ ਨਹੀਂ ਵੇਖਾਂਗਾ। ਅੱਖਾਂ ਦੇ ਨਾਲ ਵਾਅਦਾ ਕਰੋ, ਅਪਵਿੱਤਰਤਾ ਨੂੰ ਆਪਣੇ ਜੀਵਨ 'ਚ ਜਗ੍ਹਾ ਨਹੀਂ ਦਿਆਂਗਾ। ਆਪਣੇ ਸਰੀਰ ਨਾਲ ਵਾਅਦਾ ਕਰਾਂਗੇ। ਆਓ ਆਪਾਂ ਸਾਰੇ ਮਿਲ ਕੇ ਪ੍ਰਾਰਥਨਾ ਕਰਾਂਗੇ। ਸਾਰੇ ਪ੍ਰਾਰਥਨਾ ਦੇ ਵਿੱਚ ਹਿੱਸਾ ਲਵਾਂਗੇ। ਪਵਿੱਤਰ ਪਰਮੇਸ਼ਵਰ ਪਿਤਾ, ਤੁਸੀਂ ਹਰ ਇੱਕ ਦੇ ਨਾਲ ਸਿੱਧੇ ਅਤੇ ਸਪਸ਼ਟ ਗੱਲ ਕੀਤੀ, ਇਸ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਬੋਇਆ ਗਿਆ ਇਹ ਵਚਨ ਸਾਡੇ ਦਿਲਾਂ ਦੇ ਵਿੱਚ ਫਲਵੰਤ ਹੋ ਸਕੇ। ਦਾਊਦ ਵੱਡਾ ਧਰਮੀ ਸੀ, ਪਰ ਉਹਦੇ ਘਰ ਦੇ ਵਿੱਚ ਜੋ ਜੀਵਨ 'ਚ ਦੂਰੀਆਂ ਆ ਗਈ, ਉਹ ਉਸ ਨੂੰ ਪਾਪ ਦੇ ਨੇੜੇ ਲੈ ਗਈਆਂ, ਉਸ ਨੂੰ ਪਾਪ 'ਚ ਸੁੱਟ ਦਿੱਤਾ। ਆਪਣੀਆਂ ਅੱਖਾਂ ਨੂੰ ਅਸੀਂ ਬਚਾ ਸਕੀਏ, ਐਸੀ ਕਿਰਪਾ ਕਰੋ। ਦੁਨੀਆ 'ਚ ਜਿੱਥੇ ਵੀ ਵੇਖੋ ਪਾਪ ਹੈ, ਦੁਨੀਆ 'ਚ ਜਿੱਥੇ ਵੀ ਨਿਗਾਹ ਮਾਰੋ ਹਰ ਇੱਕ ਜਗ੍ਹਾ ਤੇ ਪਾਪ ਹੀ ਪਾਪ ਹੈ। ਅਸ਼ਲੀਲ ਸੰਸਾਰ ਸਾਡੇ ਸਾਹਮਣੇ ਹੈ ਪਿਤਾ। ਐਸੇ ਖਤਰਨਾਕ ਦਿਨਾਂ 'ਚ, ਅਪਵਿੱਤਰ ਦਿਨਾਂ 'ਚ ਪਵਿੱਤਰ ਜੀਵਨ ਜੀਣਾ ਸਾਨੂੰ ਸਿਖਾਓ। ਜੇਕਰ ਕੋਈ ਸਾਡੇ ਵਿੱਚੋਂ ਰਾਹ ਭਟਕ ਗਿਆ ਹੈ ਤਾਂ, ਅਤੇ ਜੇ ਪਾਪਮਈ ਕੰਮਾਂ 'ਚ ਕੋਈ ਪੈ ਗਿਆ ਹੈ ਤਾਂ, ਜੇ ਕੋਈ ਪਾਪ 'ਚ ਫਸ ਗਿਆ ਹੈ ਤਾਂ, ਮਾਫੀ ਮੰਗਣ ਵਾਲੇ ਹਰ ਇੱਕ ਨੂੰ ਤੁਸੀਂ ਮਾਫ ਕਰ ਦਿਓ ਪਿਤਾ। ਦਇਆ ਕਰੋ, ਕਿਰਪਾ ਕਰੋ ਪਿਤਾ। ਜੀਵਨ ਹਮੇਸ਼ਾ ਲਈ ਨਾਸ਼ ਨਾ ਹੋਵੇ ਅਤੇ ਨਰਕ ਵਿੱਚ ਨਾ ਜਾਵੇ। ਜੋ ਮਾਫੀ ਮੰਗ ਰਿਹਾ ਐਸੇ ਮਾਤਾ ਪਿਤਾ ਨੂੰ, ਜਵਾਨ ਲੜਕੇ ਅਤੇ ਲੜਕੇ ਨੂੰ, ਹਰ ਇੱਕ ਨੂੰ ਮਾਫ ਕਰ ਦਿਓ। ਤੁਹਾਡੇ ਵਚਨਾਂ ਦੇ ਅਨੁਸਾਰ ਜੀ ਸਕੀਏ, ਐਸੀ ਕਿਰਪਾ ਕਰੋ ਪਿਤਾ। ਅੱਜ ਜਿੰਨੇ ਕਹਿ ਰਹੇ ਆ ਕਿ ਪ੍ਰਭੂ ਤੁਸੀਂ ਸਾਡੇ ਨਾਲ ਗੱਲ ਕੀਤੀ, ਮੈਂ ਆਪਣਾ ਜੀਵਨ ਤੁਹਾਨੂੰ ਦੇ ਰਿਹਾ ਹਾਂ। ਤੁਸੀਂ ਮੈਨੂੰ ਕਿਹਾ ਹੈ ਆਪਣੇ ਪਤੀ ਨੂੰ, ਆਪਣੀ ਪਤਨੀ ਨੂੰ ਪਿਆਰ ਕਰਨਾ ਹੈ। ਇਸ ਤਰ੍ਹਾਂ ਜਿੰਨੇ ਲੋਕ ਆਪਣੇ ਜੀਵਨ 'ਚ ਫੈਸਲਾ ਕਰਕੇ ਆਪਣੇ ਪਰਿਵਾਰ ਨੂੰ ਬਣਾਉਣ ਦੀ ਆਸ ਕਰ ਰਹੇ ਆ, ਉਹਨਾਂ ਤੇ ਤਰਸ ਖਾ ਕੇ ਪ੍ਰਭੂ ਹਰ ਇੱਕ ਪਰਿਵਾਰ ਨੂੰ ਸ਼ਾਂਤੀ ਅਤੇ ਆਨੰਦ ਨਾਲ।
ਭਰ ਦਿਓ, ਆਸ਼ੀਸ਼ ਦਿਓ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਸ਼ਲੋਮ, calvary ਪ੍ਰੇਅਰ ਟਾਵਰ 'ਚ ਤੁਹਾਡਾ ਸਵਾਗਤ ਹੈ। ਅਗਰ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਤੇ ਕਿਸੇ ਗੱਲ ਦੇ ਲਈ ਇੱਕ ਮਨ ਹੋ ਕੇ ਉਹਦੇ ਤੋਂ ਮੰਗੋਗੇ ਤਾਂ ਮੇਰੇ ਪਿਤਾ ਦੇ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਹੋ ਜਾਵੇਗਾ। ਇਸ ਤਰ੍ਹਾਂ ਯੀਸ਼ੂ ਮਸੀਹ ਨੇ ਸਾਨੂੰ ਸਿਖਾਇਆ ਤੁਹਾਡੇ ਨਾਲ ਮਿਲ ਕੇ ਤੁਹਾਡੀਆਂ ਜ਼ਰੂਰਤਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ। ਪ੍ਰਭੂ ਦੇ ਸੇਵਕ ਡਾਕਟਰ ਪੀ ਸਤੀਸ਼ ਕੁਮਾਰ ਦੁਆਰਾ ਸ਼ੁਰੂ ਕੀਤੀ ਗਈ ਅਦਭੁਤ ਸੇਵਕਾਈ ਹੈ calvary ਪ੍ਰੇਅਰ ਟਾਵਰ। ਤੁਸੀਂ ਕਿਹੜੇ ਵੀ ਇਲਾਕੇ ਦੇ ਹੋ, ਜਿਹੜੀ ਵੀ ਭਾਸ਼ਾ ਬੋਲੋ, ਤੁਹਾਡੇ ਨਾਲ ਮਿਲ ਕੇ ਤੁਹਾਡੀ ਭਾਸ਼ਾ ਵਿੱਚ ਤੁਹਾਡੇ ਨਾਲ ਮਿਲ ਕੇ ਚੌਵੀ ਘੰਟੇ ਯੋਧੇ ਮਿਲ ਕੇ ਪ੍ਰਾਰਥਨਾ ਕਰਨ ਦੇ ਲਈ ਤਿਆਰ ਹੈ। ਹਰ ਰੋਜ਼ ਪੰਜ ਹਜ਼ਾਰ ਤੋਂ ਜ਼ਿਆਦਾ ਪ੍ਰਾਰਥਨਾਵਾਂ ਬੇਨਤੀਆਂ ਸਾਡੇ ਕੋਲ ਪਹੁੰਚਾਈਆਂ ਜਾਂਦੀਆਂ ਹੈ। ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਪ੍ਰਾਰਥਨਾ ਯੋਧੇ ਪ੍ਰਾਰਥਨਾ ਕਰਦੇ ਆ, ਪੂਰੀ ਕਲੀਸਿਆ ਮਿਲ ਕੇ ਪ੍ਰਾਰਥਨਾ ਕਰਦੇ ਆ ਅਤੇ ਪ੍ਰਭੂ ਅਦਭੁਤ ਕੰਮ ਕਰ ਰਹੇ ਆ। ਜੇ ਤੁਹਾਨੂੰ ਪ੍ਰਾਰਥਨਾ ਦੀ ਲੋੜ ਹੈ ਤਾਂ ਸਕਰੀਨ ਤੇ ਦੇਖ ਰਹੇ ਨੰਬਰ ਤੇ ਹੁਣੇ ਕਾਲ ਕਰੋ। ਸਾਡੇ ਪ੍ਰਾਰਥਨਾ ਯੋਧਿਆਂ ਨਾਲ ਮਿਲ ਕੇ ਪ੍ਰਾਰਥਨਾ ਕਰੋ ਅਤੇ ਪ੍ਰਭੂ ਤੋਂ ਤੁਸੀਂ ਉੱਤਰ ਪਾਓ। ਪ੍ਰਾਰਥਨਾ ਕਰਨ ਦੇ ਲਈ ਸਾਡੇ ਨਾਲ ਸੰਪਰਕ ਕਰਨ ਵਾਲਾ ਨੰਬਰ ਹੈ nine one double zero six double zero three double zero। ਸਾਰਿਆਂ ਨੂੰ ਬਚਾਉਣ ਦੇ ਲਈ ਇਸ ਲਈ ਸਤਾਰਾਂ ਭਾਸ਼ਾਵਾਂ ਦੇ ਵਿੱਚ ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਵਚਨ ਸੁਣਾਉਂਦੇ ਆ।